ਵੀ ਲੱਖਾਂ ਮੁਲਾਜ਼ਮ ਇਕੱਠੇ ਹੋਏ ਨੇ, ਕੀ ਕਾਰਨ ਬਣਿਆ ਹੈ?
ਸਰ, ਗੱਲ ਹੈ 3.5 ਸਾਲ ਦਾ ਸਮਾਂ ਲਗਭਗ ਹੋਣ ਵਾਲਾ ਹੈ ਸਰਕਾਰ ਦਾ। ਜੋ ਬਦਲਾਅ ਦੀ ਨੀਤੀ ਲੈ ਕੇ ਆਈ ਸੀ, ਉਸ ਦੇ ਸੰਬੰਧ ਚ ਉਸ ਵੇਲੇ ਸਾਰੇ ਮੁਲਾਜ਼ਮਾਂ ਨੇ, ਸਾਰੇ ਪੈਨਸ਼ਨਰਾਂ ਨੇ, ਕਿਉਂਕਿ ਉਹ ਦੂਜੀਆਂ ਸਰਕਾਰਾਂ ਤੋਂ ਅੱਕੇ ਹੋਏ ਸੀ, ਉਸ ਦੇ ਇਹਨਾਂ ਦੇ ਨਾਅਰਿਆਂ ਤੇ ਵਿੱਚ ਉਹਦੇ ਝਾਂਸੇ 'ਚ ਆ ਕੇ ਵੱਧ ਤੋਂ ਵੱਧ ਪੈਨਸ਼ਨਰਾਂ ਨੇ ਤੇ ਮੁਲਾਜ਼ਮਾਂ ਨੇ ਸਰਕਾਰ ਦੇ ਹੱਕ 'ਚ ਵੋਟਾਂ ਪਾਈਆਂ, 92 ਸੀਟਾਂ ਲੈ ਕੇ ਆਏ। ਪਰ ਉਸ ਤੋਂ ਬਾਅਦ ਸਾਡੇ ਦਾ ਕੋਈ ਬਦਲਾਅ ਨਹੀਂ ਆਇਆ। ਇਹਨਾਂ ਨੇ ਆਪਣਾ ਜਿਹੜਾ ਬਦਲਾਅ ਕਰ ਲਿਆ, ਤੁਹਾਨੂੰ ਸਾਰੇ ਲੋਕਾਂ ਨੂੰ ਪਤਾ। ਸਾਡੀਆਂ ਪੈਨਸ਼ਨਰਾਂ ਦੀਆਂ ਘੱਟੋ ਘੱਟ 12 ਮੀਟਿੰਗਾਂ ਸਮਾਂ ਦੇ ਕੇ ਮੁੱਖ ਮੰਤਰੀ ਭੱਜ ਗਿਆ। ਇਹੋ ਜਿਹਾ ਮੁੱਖ ਮੰਤਰੀ ਜਿਹੜਾ ਮਤਲਬ ਕਿ ਕਿਸੇ ਜਥੇਬੰਦੀ ਨੂੰ ਮਤਲਬ ਕਿ ਟਾਈਮ ਦੇ ਕੇ ਭੱਜਦਾ, ਤੇ ਫਿਰ ਇਹਦਾ ਕੀ ਗੱਲ ਸਿਆਪਾ ਕਰਦਾ। ਇਸ ਤੋਂ ਬਾਅਦ ਰਹਿ ਕੀ ਗਿਆ ਸਾਡੇ ਕੋਲ? ਅੱਜ ਇੰਨੇ ਟੈਂਪਰੇਚਰ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ 70 75 ਸਾਲ ਦੇ ਜਿਹੜੇ ਬਜ਼ੁਰਗ ਆ, ਉਹ ਇਸ ਸਰਕਾਰ ਤੋਂ ਦੁਖੀ ਹੋ ਗਏ। ਇਸ ਜਿਮਨੀ ਚੋਣ ਦੇ ਵਿੱਚ ਅਸੀਂ ਚਾਹੁੰਦੇ ਨਹੀਂ ਸੀ ਇਹਦੇ ਵਿੱਚ ਪਾਰਟ ਲੈਣਾ, ਪਰ ਇਹ ਸਰਕਾਰ ਨੇ ਸਾਨੂੰ ਮਜਬੂਰ ਕੀਤਾ। ਇਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇੱਥੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਵੱਖ-ਵੱਖ ਜੰਡੀਆਂ ਬੈਨਰ ਦੇ ਜੁਆਇੰਟ ਫਰੰਟ ਦੇ ਝੰਡੇ ਥੱਲੇ ਇੱਥੇ ਇਕੱਠੇ ਹੋਏ ਆ। ਅਸੀਂ ਸਰਕਾਰ ਨੂੰ ਹੁਣ ਵੀ ਚੇਤਾਵਨੀ ਦਿੰਦੇ ਆ ਕਿ ਜੇ